ਪੰਜਾਬ ਦੀ ਸਰਕਾਰ ਆਪਕੇ ਦੁਆਰ ਮੁਹਿੰਮ ਤਹਿਤ ਲੋਕਾਂ ਨੂੰ ਉਹਨਾਂ ਦੇ ਘਰਾਂ ਤੱਕ ਵੱਖ-ਵੱਖ ਸਰਕਾਰੀ ਸੇਵਾਵਾਂ ਮੁਹੱਈਆ ਕਰਵਾਉਣ ਦੇ ਲਈ ਲੱਗ ਰਹੇ ਵਿਸ਼ੇਸ਼ ਕੈਂਪਾਂ ਤਹਿਤ, ਜਿਸ ਵਿੱਚ ਲੋਕਾਂ ਨੂੰ ਵੱਖ-ਵੱਖ ਸਰਕਾਰੀ ਸੇਵਾਵਾਂ ਦਾ ਲਾਭ ਮੌਕੇ ਤੇ ਪੁੱਜਦਾ ਕੀਤਾ ਗਿਆ। ਅੱਜ ਵਾਰਡ ਲੌਂਗੋਵਾਲ ਕਲਾਂ ਵਿਖੇ ਲੱਗੇ ਵਿਸ਼ੇਸ਼ ਕੈਂਪ ਵਿੱਚ ਲੋਕਾਂ ਸਰਕਾਰੀ ਸੇਵਾਵਾਂ ਦਾ ਲਾਭ ਹਾਸਲ ਕੀਤਾ। ਪਿੰਡ ਵਾਸੀਆਂ ਨੇ ਦੱਸਿਆ ਕਿ ਵਿਧਾਇਕ ਅਮਨਸ਼ੇਰ ਸਿੰਘ ਸ਼ੈਰੀ ਕਲਸੀ ਦੇ ਦਿਸ਼ਾ ਨਿਰਦੇਸ਼ਾਂ ਹੇਠ ਵਿਸ਼ੇਸ਼ ਕੈਂਪਾਂ ਵਿੱਚ ਲੋਕਾਂ ਨੂੰ ਜਿੱਥੇ ਸਰਕਾਰੀ ਸੇਵਾਵਾਂ ਦਾ ਲਾਭ ਮੌਕੇ ਤੇ ਮਿਲਦਾ ਹੈ, ਉਸ ਦੇ ਨਾਲ-ਨਾਲ ਲੋਕਾਂ ਨੂੰ ਵੱਖ-ਵੱਖ ਸਰਕਾਰੀ ਸਕੀਮਾਂ ਬਾਰੇ ਜਾਗਰੂਕ ਵੀ ਕੀਤਾ ਜਾਂਦਾ ਹੈ। ਉਹਨਾਂ ਦੱਸਿਆ ਕਿ ਪੰਜਾਬ ਸਰਕਾਰ ਵੱਲੋਂ ਲੋਕਾਂ ਦੇ ਘਰਾਂ ਦੇ ਨੇੜੇ ਵੱਖ-ਵੱਖ ਸਰਕਾਰੀ ਸੇਵਾਵਾਂ ਮੁਹੱਈਆ ਕਰਵਾਉਣ ਦੇ ਲਈ ਇਹ ਵਿਸ਼ੇਸ਼ ਮੁਹਿੰਮ ਸ਼ੁਰੂ ਕੀਤੀ ਗਈ ਹੈ। ਲੋਕਾਂ ਨੂੰ ਮੌਕੇ ਤੇ ਵੱਖ-ਵੱਖ 44 ਸੇਵਾਵਾਂ ਦਾ ਲਾਭ ਵੀ ਪੁੱਜਦਾ ਕੀਤਾ ਜਾ ਰਿਹਾ ਹੈ।
ਕੀ ਨਾਮ ਜੀ ਆਪਣਾ?
ਪਰਮਜੀਤ।
ਤੇ ਪਰਮਜੀਤ ਜੀ, ਅੱਜ ਜਿਹੜਾ ਤੁਸੀਂ ਇੱਥੇ ਕੈਂਪ 'ਚ ਆਏ ਹੋ ਜਾਂ ਸਰਕਾਰ ਨੇ ਲਗਾਇਆ, ਤੇ ਕਿੱਦਾਂ ਦਾ ਲੱਗਾ ਤੁਹਾਨੂੰ ਇੱਥੇ ਆ ਕੇ?
ਹਾਂਜੀ, ਬਹੁਤ ਵਧੀਆ ਲੱਗਾ ਜੀ। ਮੇਰੀ ਬੇਟੀ ਦਾ ਜਨਮ ਤਰੀਕ ਬਣਾਉਣ ਵਾਲੇ ਸੀ, ਜਨਮ ਸਰਟੀਫਿਕੇਟ ਉਹ ਬਣਾਉਣ ਵਾਸਤੇ ਆਈ ਸੀ ਮੈਂ, ਉਹ ਬਣ ਗਿਆ ਵਾ। ਥੋੜ੍ਹੇ ਸਾਡੇ ਹੋਰ ਵੀ ਛੋਟੇ ਮੋਟੇ ਕੰਮ ਸੀ, ਉਹ ਵੀ ਹੋ ਗਏ ਨੇ। ਮੈਂ ਸਰਕਾਰ ਦਾ ਬਹੁਤ ਧੰਨਵਾਦ ਕਰਦੀ ਹਾਂ ਕਿ ਸਰਕਾਰ ਨੇ ਜਿਹੜੇ ਕੈਂਪ ਲਗਾਏ ਪਿੰਡਾਂ ਦੇ ਵਿੱਚ, ਬਹੁਤ ਵਧੀਆ ਤਰੀਕੇ ਨਾਲ ਚੱਲ ਰਿਹਾ। ਲੋਕਾਂ ਦੀ ਖੱਜਲ ਖਰਾਬੀ ਨਹੀਂ ਹੋਈ, ਬੱਚਿਆਂ ਦੇ ਵਿੱਚੋਂ ਨਹੀਂ ਨਿਕਲਿਆ ਜਾਂਦਾ ਤੇ ਨਹੀਂ ਇਹ ਸਾਡੇ ਕੰਮ ਹੁੰਦੇ। ਇਸ ਕਰਕੇ ਸਾਨੂੰ ਇੱਥੇ ਸਹੂਲਤਾਂ ਪਿੰਡਾਂ ਦੇ ਵਿੱਚ ਹੀ ਮਿਲ ਰਹੀਆਂ ਵਾ। ਮੈਂ ਸਰਕਾਰ ਦਾ ਦਿਲ ਤੋਂ ਧੰਨਵਾਦ ਕਰਦੀ ਹਾਂ।
ਜੇ ਨਾ ਕੈਂਪ ਲੱਗਦੇ, ਤੁਹਾਨੂੰ ਦਫ਼ਤਰਾਂ ਦੀ ਖੱਜਲ ਖਰਾਬ ਹੋਣਾ ਪੈਣਾ ਸੀ।
ਹਾਂਜੀ, ਤੇ ਉੱਥੇ ਤੇ ਨਾ ਤੇ ਟਾਈਮ ਮਿਲਦਾ ਹੀ ਆ, ਬੱਚਿਆਂ ਦੇ ਵਿੱਚ ਜਾਇਆ ਨਹੀਂ ਜਾਂਦਾ ਤੇ ਨਾ ਸਾਡੇ ਕੋਲ ਇਹ ਕੰਮ ਹੁੰਦੇ ਹੀ ਆ। ਕਾਫੀ ਦੇਰ ਦੇਰ ਤੋਂ ਬਣਾਉਣ ਵਾਲੇ ਸੀ ਸਾਡੇ ਕੰਮ।
ਸੁਣਦਾ ਹੀ ਹੈ ਕੋਈ। ਹਾਂਜੀ, ਕੀ ਨਾਮ ਜੀ?
ਮੇਰਾ ਨਾਮ ਅਜੀਮਪਾਲ ਸਿੰਘ ਹੈ ਜੀ, ਪਿੰਡ ਲੌਂਗੋਵਾਲ ਕਲਾਂ।
ਅੱਜ ਜਿਹੜਾ ਇੱਥੋਂ ਲਗਾਏ ਗਏ ਨੇ ਆ, ਕੈਂਪ ਲਗਾਇਆ ਗਿਆ, ਕੀ ਕਹਿਣਾ ਚਾਹੋਗੇ?
ਇਹ ਜੀ ਦੇਖੋ, ਜਿਹੜੇ ਭਗਵੰਤ ਮਾਨ ਸਰਕਾਰ ਨੇ ਲੋਕਾਂ ਨਾਲ ਵਾਅਦੇ ਕੀਤੇ ਸੀ ਵੀ ਸਰਕਾਰ ਪਿੰਡਾਂ 'ਚ ਚੱਲੂਗੀ, ਲੋਕਾਂ ਨੂੰ ਦਫ਼ਤਰ ਜਾਣ ਦੀ ਲੋੜ ਨਹੀਂ ਪਏਗੀ, ਸਾਰੇ ਦਫ਼ਤਰੀ ਕੰਮ ਪਿੰਡੋਂ ਪਿੰਡੀ ਤੇ ਪਿੰਡਾਂ ਦੀ ਸੱਥਾਂ ਤੋਂ ਚੱਲੂਗਾ, ਉਹ ਉਹਨਾਂ ਨੇ ਅੱਜ ਕਰ ਦਿਖਾਇਆ ਜੀ। ਇਹ ਮਾਨਯੋਗ ਸ਼ੈਰੀ ਕਲਸੀ ਸਾਹਿਬ, ਐਮਐਲਏ ਬਟਾਲਾ, ਉਹਨਾਂ ਦੇ ਸਦਕਾ ਅੱਜ ਸਾਰਾ ਡਿਪਾਰਟਮੈਂਟ ਜਿੰਨਾ ਵੀ ਨੇ, ਰੈਵਨਿਊ ਤੋਂ ਲੈ ਕੇ ਫੂਡ ਸਪਲਾਈ ਤੋਂ ਦੂਜੇ ਦੂਜੇ ਜਿੰਨੇ ਵੀ ਡਿਪਾਰਟਮੈਂਟਸ ਨੇ, 12-13 ਡਿਪਾਰਟਮੈਂਟਸ ਦੇ ਅਫਸਰ ਸਾਹਿਬਾਨ ਜਿਹੜੇ ਨੇ, ਉਹ ਅੱਜ ਲੌਂਗੋਵਾਲ ਦੇ ਸਰਕਾਰੀ ਸਕੂਲ 'ਚ ਪਹੁੰਚੇ ਹੋਏ ਨੇ ਔਰ ਬਾਕਮਾਲ ਲੋਕਾਂ ਦੇ ਕੰਮ ਹੋ ਰਹੇ ਨੇ। ਔਰ ਜਿਹੜੇ ਆਪਣਾ ਦਫ਼ਤਰਾਂ 'ਚ ਨਹੀਂ ਧੱਕੇ ਖਾ ਸਕਦੇ, ਵਿਕਲਾਂਗ ਨੇ, ਦੂਸਰੇ ਲੋਕ ਨੇ ਜਿਨ੍ਹਾਂ ਦੀ ਪਹੁੰਚ ਤੋਂ ਬਾਹਰ ਨੇ, ਉਹ ਕੰਮ ਅੱਜ ਲੋਕਾਂ ਦੇ ਘਰਾਂ 'ਚ ਆ ਕੇ ਹੋ ਰਿਹਾ। ਇਹ ਭਗਵੰਤ ਮਾਨ ਸਰਕਾਰ ਸਭ ਤੋਂ ਪਹਿਲਾਂ ਨਿਵੇਕਲਾ ਕੰਮ ਕਰ ਰਹੀ ਹੈ।
ਕੀ ਨਾਮ ਜੀ ਆਪਣਾ? ਨਾਮ ਕੀ ਜੀ?
ਮੇਰਾ ਨਾਮ ਸਰਬਜੀਤ ਸਿੰਘ ਜੀ।
ਤੇ ਸਰਬਜੀਤ ਸਿੰਘ ਜੀ, ਅੱਜ ਜਿਹੜਾ ਕੈਂਪ ਲਗਾਇਆ ਗਿਆ ਸਰਕਾਰ ਵੱਲੋਂ, ਕਿੱਦਾਂ ਦੇਖਦੇ ਹੋ ਇਸ ਕੈਂਪ ਨੂੰ?
ਅਸੀਂ ਅਮਨ ਸ਼ੇਰ ਸਿੰਘ ਸ਼ੈਰੀ ਐਮਐਲਏ ਸਾਹਿਬ ਦਾ ਬਹੁਤ ਬਹੁਤ ਦਿਲੋਂ ਧੰਨਵਾਦ ਕਰਦੇ ਹਾਂ ਤੇ ਜਿਹੜਾ ਮਤਲਬ ਘਰ ਘਰ ਆਣ ਕੇ ਲੋਕਾਂ ਦੀਆਂ ਸਮੱਸਿਆ ਸੁਣੀਆਂ ਜਾਂਦੀਆਂ ਵਾ, ਮਤਲਬ ਬਹੁਤ ਹੀ ਵਧੀਆ ਸੁਨੇਹਾ ਦਿੱਤਾ ਸਰਕਾਰ ਨੇ। ਜਿਹੜੇ ਬਜ਼ੁਰਗ ਆ ਜਾਂ ਕੋਈ ਨਹੀਂ ਤੁਰ ਫਿਰ ਸਕਦੇ, ਮਤਲਬ ਉਹਨਾਂ ਦਾ ਜਾਣਾ ਮੁਸ਼ਕਲ ਬਣ ਜਾਂਦਾ ਸੀ ਤੇ ਕੰਮ ਰਹਿ ਜਾਂਦਾ ਸੀ, ਉਹਨਾਂ ਨੇ ਬਹੁਤ ਹੀ ਸ਼ਲਾਘਾ ਵਾਲਾ ਕੰਮ ਕੀਤਾ ਹੈ, ਜਿਹੜਾ ਘਰ ਘਰ ਆਣ ਕੇ ਮਤਲਬ ਪਿੰਡ ਪੱਧਰ ਤੇ ਕੰਮ ਹੋਣ ਡਿਆ।
ਕਿਹੜੇ ਕਿਹੜੇ ਡਿਪਾਰਟਮੈਂਟ ਦੇ ਅਧਿਕਾਰੀ ਪਹੁੰਚੇ ਨੇ?
ਇਹ ਸਾਰੇ ਹੀ ਮਤਲਬ ਮਹਿਕਮੇ ਪਹੁੰਚੇ ਜੀ ਇੱਥੇ, ਮਤਲਬ ਪੈਨਸ਼ਨਾਂ, ਆਧਾਰ ਕਾਰਡ, ਮਤਲਬ ਇਹ ਦੂਸਰਾ ਆਪਣਾ ਕੀ ਕਹਿੰਦੇ?
ਪਟਵਾਰੀ ਸਾਹਿਬਾਨ ਵੀ ਪਹੁੰਚੇ ਨੇ?
ਹਾਂਜੀ, ਪਟਵਾਰੀ ਜੇ, ਤਹਿਸੀਲਦਾਰ, ਮਤਲਬ ਸਾਰੇ ਇਹ ਤੋਂ ਲੈ ਕੇ ਜ਼ੈਡ ਤੱਕ ਸਾਰੇ ਕੰਮ ਹੁੰਦੇ।
ਲੋਕਾਂ ਦੇ ਕੰਮ ਹੋਏ ਆ?
ਮੈਂ ਕਹਿੰਦਾ ਸਾਰੇ ਖੁਸ਼ ਹੀ ਆਂਦੇ, ਮੌਕੇ ਤੇ ਕੰਮ ਹੁੰਦੇ ਆ ਤੇ ਜਿਹੜਾ ਮਾੜਾ ਮੋਟਾ ਤੜਿਆ ਫੜਿਆ ਰਹਿ ਜਾਂਦਾ, ਉਹਨਾਂ ਨੇ ਭਰੋਸਾ ਦਵਾਇਆ ਇੱਕ ਦੋ ਦਿਨ ਤੱਕ ਹੋ ਜਾਂਦਾ।